ਪੰਜਾਬ 'ਚ ਡਰਾਈਵਿੰਗ ਲਾਇਸੈਂਸ ਬਣਾਉਣ ਵਾਲਿਆਂ ਲਈ ਜ਼ਰੂਰੀ ਗੱਲ ਹੈ। ਜੀ ਹਾਂ, ਖੜੀ ਨਵੀਂ ਮੁਸੀਬਤ ਹੋ ਗਈ ਹੈ। ਦੱਸ ਦਈਏ, ਰੀਜਨਲ ਟਰਾਂਸਪੋਰਟ ਦਫ਼ਤਰ ਅਧੀਨ ਚੱਲ ਰਹੇ ਆਟੋਮੈਟਿਕ ਡਰਾਈਵਿੰਗ ਟੈਸਟ ਸੈਂਟਰ ਨਜ਼ਦੀਕ ਬੱਸ ਸਟੈਂਡ ਵਿੱਚ ਡਰਾਈਵਿੰਗ ਟੈਸਟ ਟਰੈਕ ਦਾ ਸਰਵਰ ਖਰਾਬ ਹੋਣ ਰਹਿਣ ਕਾਰਨ ਵੱਡੀ ਗਿਣਤੀ ਵਿੱਚ ਬਿਨੇਕਾਰਾਂ ਦੇ ਟੈਸਟ ਨਹੀਂ ਹੋ ਸਕੇ। ਹਾਲਾਂਕਿ ਸੈਂਟਰ ਵਿੱਚ learning licence, licence renew, international licence ਸਮੇਤ ਹੋਰ ਕੰਮਕਾਰ ਜਾਰੀ ਰਿਹਾ, ਪਰ ਇਸ ਸੰਬੰਧੀ ਸਰਵਰ ਦੇ ਸਲੋ ਰਹਿਣ ਕਾਰਨ ਸੈਂਟਰ ਵਿੱਚ ਬੀਤੇ ਦਿਨ ਹੀ ਬਿਨੇਕਾਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਸੈਂਟਰ ਦੇ ਅੰਦਰ ਬਾਹਰ ਲੋਕਾਂ ਦੀ ਭੀੜ ਲੱਗੀ ਰਹੀ ਤੇ ਲੋਕ ਆਨਲਾਈਨ ਸਿਸਟਮ ਨੂੰ ਨਿੰਦਦੇ ਨਜ਼ਰ ਆਏ। ਉਹਨਾਂ ਦਾ ਕਹਿਣਾ ਸੀ ਕਿ ਪਹਿਲਾਂ ਤਾਂ ਆਨਲਾਈਨ ਅਪਾਇੰਟਮੈਂਟ ਲੈ ਕੇ ਉਹਨਾਂ ਨੂੰ ਤਾਰੀਖ ਮਿਲੀ ਹੈ ਤੇ ਸੈਂਟਰ ਵਿੱਚ ਆਉਣਾ ਪੈਂਦਾ ਹੈ ਅਤੇ ਅੱਗੇ ਕਦੀ ਸਰਵਰ ਬੰਦ, ਕਦੇ ਸਲੋ ਰਹਿਣ ਕਾਰਨ ਉਹਨਾਂ ਨੂੰ ਸਾਰਾ ਦਿਨ ਵਿਵਸਥਿਤ ਦਰੁਸਤ ਹੋਣ ਦੀ ਉਡੀਕ ਕਰਨ ਵਿੱਚ ਮਜਬੂਰ ਹੋਣਾ ਪੈਂਦਾ ਹੈ, ਪਰ ਕੋਈ ਵੀ ਅਧਿਕਾਰੀ ਅਤੇ ਕਰਮਚਾਰੀ ਉਹਨਾਂ ਦੀ ਦਿੱਕਤ ਦਾ ਹੱਲ ਹੋਣ ਸੰਬੰਧੀ ਕੋਈ ਪੁਖਤਾ ਜਾਣਕਾਰੀ ਨਹੀਂ ਦੇ ਪਾਉਂਦਾ। ਉੱਥੇ ਹੀ ਅੱਜ ਡਰਾਈਵਿੰਗ ਟੈਸਟ ਸੰਬੰਧੀ ਸਾਫਟਵੇਅਰ ਦੇ ਬੰਦ ਰਹਿਣ ਕਾਰਨ ਸਾਰਾ ਦਿਨ ਉਡੀਕ ਕਰਦੇ ਰਹੇ ਲੋਕਾਂ ਦੇ ਹੱਥ ਭਾਰੀ ਨਿਰਾਸ਼ਾ ਲੱਗੀ ਹੈ। ਉਹਨਾਂ ਨੂੰ ਬੇਰੰਗ ਵਾਪਸ ਮੁੜਨ ਤੇ ਮਜਬੂਰ ਹੋਣਾ ਪਿਆ। ਜੀ ਹਾਂ, ਸੈਂਟਰ ਵਿੱਚ ਕਰਮਚਾਰੀ ਦੀ ਪਹਿਲਾਂ ਦੀ ਕਿੱਲਤ ਚੱਲ ਰਹੀ ਹੈ, ਉੱਪਰੋਂ ਸਰਵਰ ਬੰਦ ਤੇ ਸਲੋ ਰਹਿਣ ਕਾਰਨ ਲੋਕਾਂ ਦੀ ਭੀੜ ਨੂੰ ਕੰਟਰੋਲ ਕਰਨ ਵਿੱਚ ਸੈਂਟਰ ਦੇ ਕਰਮਚਾਰੀ ਪੂਰੀ ਤਰ੍ਹਾਂ ਨਾਕਾਮ ਰਹੇ ਨੇ, ਜਿਸ ਕਾਰਨ ਸੈਂਟਰ ਦੇ ਅੰਦਰ ਤੇ ਬਾਹਰ ਮੇਲੇ ਵਰਗੇ ਹਾਲਾਤ ਬਣੇ ਰਹੇ ਨੇ। ਸੈਂਟਰ ਵਿੱਚ ਬੈਠਣ ਦਾ ਕੋਈ ਪ੍ਰਬੰਧ ਨਾ ਹੋਣ ਕਾਰਨ ਬਿਨੇਕਾਰ ਲਾਈਨਾਂ ਵਿੱਚ ਖੜੇ ਰਹਿ ਕੇ ਅਤੇ ਜ਼ਮੀਨ ਤੇ ਬੈਠ ਕੇ ਉਡੀਕ ਕਰਦੇ ਨਜ਼ਰ ਆਏ। ਇਸ ਸੰਬੰਧੀ ਆਰਟੀਓ ਬਲਵੀਰ ਸਿੰਘ ਰਾਜ ਸਿੰਘ ਦਾ ਕਹਿਣਾ ਸੀ ਕਿ ਸਰਵਰ ਦਾ ਸੰਚਾਲਨ ਜ਼ਿਲ੍ਹੇ ਨਹੀਂ, ਚੰਡੀਗੜ੍ਹ ਲੈਵਲ ਤੇ ਹੁੰਦਾ ਹੈ, ਜਿਸ ਕਾਰਨ ਸਰਵਰ ਦੇ ਖਰਾਬ ਜਾਂ ਡਾਊਨ ਰਹਿਣ ਕਾਰਨ ਉਹ ਕੁਝ ਵੀ ਨਹੀਂ ਕਰ ਪਾਉਣ ਲਈ ਲਾਚਾਰ ਰਹਿੰਦੇ ਨੇ। ਉਹਨਾਂ ਇਹ ਵੀ ਕਿਹਾ ਹੈ ਕਿ ਅੱਜ ਆਈ ਦਿੱਕਤ ਸਿਰਫ ਚੰਡੀਗੜ੍ਹ ਹੀ ਨਹੀਂ, ਬਲਕਿ ਪੂਰੇ ਪੰਜਾਬ ਵਿੱਚ ਰਹੀ ਹੈ। ਤੁਹਾਡੇ ਇਸ ਖਬਰ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਵਿੱਚ ਦੱਸਣਾ ਨਾ ਭੁੱਲਣਾ।